ਉਹਦਾ ਹੀ ਪੀਪਾ ਖਾਲੀ ਸੀ ਤੇ ਚੀਮਾ ਸਾਹਿਬ ਹੋਰੀਂ ਪੀਪਾ ਖਾਲੀ ਖੜਕਾਉਂਦੇ ਫਿਰਦੇ ਆ। ਸਾਡੇ ਮੰਗਾਂ ਮਸਲੇ ਉੱਥੇ ਹੀ ਲਟਕਦੇ ਪਏ ਨੇ। ਸੋ ਇਹ ਚੋਣ ਸਿਸਟਮ ਦੇ ਵਿੱਚ ਚਿਹਰੇ ਬਦਲੇ ਜਾਣੇ ਨੇ। ਜਿੰਨਾ ਚਿਰ ਹੇਠਲੀ ਉੱਪਰ ਨਹੀਂ ਆਉਂਦੀ, ਜਿੰਨਾ ਚਿਰ ਇਹ ਨੀਤੀਆਂ ਜਿਹੜੀਆਂ ਇਹਨਾਂ ਵੱਲੋਂ ਘੜੀਆਂ ਗਈਆਂ ਨੇ, ਉਹਨਾਂ ਨੀਤੀਆਂ ਦੇ ਵਿੱਚ ਬਦਲਾਅ ਨਹੀਂ ਹੁੰਦਾ, ਓਨਾ ਚਿਰ ਚਾਹੇ ਕਿਸੇ ਨੂੰ ਬਿਠਾ ਲਓ, ਅਕਾਲੀ ਬੈਠ ਜਾਣ, ਕਾਂਗਰਸੀ ਬੈਠ ਜਾਣ, ਆਮ ਆਦਮੀ ਫੇਰ ਆ ਜੇ ਜਾਂ ਕੋਈ ਹੋਰ ਨਵੀਂ ਪਾਰਟੀ ਆ ਜੇ, ਜਿੰਨਾ ਚਿਰ ਤੁਹਾਡੀਆਂ ਜੋ ਨੀਤੀਆਂ ਨੇ ਇਹਨਾਂ ਦੀਆਂ ਘੜੀਆਂ, ਉਹਨਾਂ ਨੀਤੀਆਂ ਵਿੱਚ ਬਦਲਾਅ ਨਹੀਂ ਹੁੰਦਾ, ਓਨਾ ਚਿਰ ਕੋਈ ਵੀ ਆ ਕੇ ਰਾਜ ਭਾਗ ਨੂੰ ਸਾਂਭ ਲੇ, ਉਸ ਰਾਜ ਭਾਗ ਦਾ ਆਵਾ ਜਿਹੜਾ ਉਹ ਊਤ ਹੀ ਹੋਣਾ ਹੈ। ਸੋ ਇਸ ਕਰਕੇ ਪਾਰਟੀਆਂ ਜਿਹੜੀਆਂ ਜਿੰਨੇ ਸਾਨੂੰ ਲਾਰੇ ਲਾ ਕੇ ਇੱਥੇ ਆਉਂਦੀਆਂ ਨੇ, ਉਹਨਾਂ ਕੋਲੋਂ ਪੁੱਛਣ ਦਾ ਟਾਈਮ ਸਾਡੇ ਕੋਲੇ ਅੱਜ ਹੈ। ਅੱਜ ਸਾਡੇ ਕੋਲੇ ਟਾਈਮ ਹੈ, ਜਦੋਂ ਸਾਡੇ ਦਰਾਂ ਤੇ ਉਹਨਾਂ ਨੇ ਵੋਟਾਂ ਮੰਗਣ ਆਉਣਾ ਹੈ, ਤਾਂ ਉੱਥੇ ਜੱਫੀਆਂ ਪਾ ਕੇ ਫੋਟੋ ਖਿਚਾਉਣ ਦਾ ਸਮਾਂ ਨਹੀਂ। ਸਵਾਲ ਕਰੋ ਉਹਨਾਂ ਨੂੰ, ਉਹਨਾਂ ਨੂੰ ਸਵਾਲ ਕਰੋ ਕਿ ਤੁਸੀਂ ਸਾਡੇ ਨਾਲ ਕੀ ਵਾਅਦੇ ਕੀਤੇ ਤੇ ਸਾਨੂੰ ਦਿੱਤਾ ਕੀ ਹੈ। ਅੱਜ ਪੰਜਾਬ ਦੀ ਸਰਕਾਰ ਲਗਭਗ ਢਾਈ ਸਾਲ ਦੇ ਕਰੀਬ, ਤਿੰਨ ਸਾਲ ਦੇ ਕਰੀਬ ਦਾ ਸਮਾਂ ਉਹਨਾਂ ਨੂੰ, ਦੋ ਢਾਈ ਸਾਲ ਦਾ ਸਮਾਂ ਹੋਣ ਵਾਲਾ ਹੈ। ਵੱਡੇ ਵੱਡੇ ਬੋਰਡ ਬੱਸਾਂ ਦੇ ਮਗਰ ਤੁਸੀਂ ਲਮਕਦੇ ਵੇਖੇ ਹੋਣੇ ਨੇ ਕਿ ਇੰਨੇ ਅਸੀਂ ਮੁਲਾਜ਼ਮ ਪੱਕੇ ਕਰਤੇ ਆ। ਪਾਵਰਕਾਮ ਦੇ ਵਿੱਚ, ਟਰਾਂਸਕੋ ਦੇ ਵਿੱਚ ਕੋਈ ਸਾਡਾ ਸਾਥੀ ਪੱਕਾ ਕੀਤਾ ਤਾਂ ਕੋਈ ਸਾਥੀ ਜਿਹੜਾ ਹੱਥ ਖੜਾ ਕਰਕੇ ਦੱਸ ਸਕਦਾ ਵੀ ਆਹ ਬੰਦੇ ਪੱਕੇ ਕਰਤੇ ਆ, ਤਾਂ ਅਸੀਂ ਲੜਾਈ ਛੱਡ ਦਿਆਂਗੇ। ਪੁਰਾਣੀ ਪੈਨਸ਼ਨ ਸਕੀਮ ਜਿਹੜੀ ਲਾਗੂ ਕੀਤੀ ਹੈ ਤਾਂ ਕੋਈ ਸਾਥੀ ਦੱਸ ਦੇਵੇ, ਸਾਡੇ ਦੋ ਸੌ ਪਚਾਨਵੇਂ ਬਟੇ ਉੱਨੀ ਵਾਲੇ ਸਾਥੀਆਂ ਦਾ ਰੁਜ਼ਗਾਰ ਖੋਹਣ ਵਾਲੇ ਪਾਸੇ ਸਰਕਾਰ ਤੁਰੀ ਹੈ। ਜੇ ਸਰਕਾਰ ਚਾਹੁੰਦੀ ਤਾਂ ਇਹ ਸਰਕਾਰ ਇਹਨਾਂ ਨੂੰ ਬਚਾ ਸਕਦੀ ਸੀ, ਕਿਉਂਕਿ ਅੱਜ ਜਿਹੜਾ ਕੇਸ ਆ ਵਿਜੀਲੈਂਸ ਦੇ ਕੋਲ ਹੈ, ਵਿਜੀਲੈਂਸ ਪੰਜਾਬ ਸਰਕਾਰ ਦੇ ਅਧੀਨ ਹੈ, ਤਾਂ ਪੰਜਾਬ ਸਰਕਾਰ ਆਪਣੇ ਵੱਲੋਂ ਸਰਟੀਫਿਕੇਟ ਦੇ ਕੇ ਕੋਈ ਵਕੀਲ ਦੇ ਰਾਹੀਂ ਕੋਰਟ ਨੂੰ ਸੈਟੀਸਫਾਈ ਕਰਾ ਸਕਦੀ ਸੀ, ਪਰ ਨਹੀਂ, ਕਿਉਂਕਿ ਇਹਨਾਂ ਦਾ ਤਾਂ ਸਾਡੇ ਆਮ ਲੋਕਾਂ ਨਾਲ ਕੋਈ ਸਰੋਕਾਰ ਹੀ ਨਹੀਂ। ਇਹਨਾਂ ਨੇ ਤਾਂ ਇਹ ਦੇਖਣਾ ਕਿ ਕਾਂਗਰਸ ਪਾਰਟੀ ਨੇ ਬੰਦੇ ਰੱਖੇ ਸੀ, ਅਸੀਂ ਉਹਦੇ ਬੰਦਿਆਂ ਨੂੰ ਕੱਢ ਕੇ ਕਿਵੇਂ ਆਪਣਾ ਸਿਆਸੀ ਲਾਹਾ ਲੈਣਾ ਕਿ ਪੁਰਾਣੀ ਸਰਕਾਰ ਨੇ ਆਹ ਬਹੁਤ ਵੱਡਾ ਘਪਲਾ ਕਰਤਾ ਜੀ। ਅਸੀਂ ਇਸ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨੀ ਹੈ ਕਿ ਜਿਹੜੇ ਸਾਡੇ ਸਾਥੀ ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਸਾਥੀ, ਜਿਨ੍ਹਾਂ ਦਾ ਤਿੰਨ ਸਾਲ ਦਾ ਪੀਰੀਅਡ ਰੈਗੂਲਰ ਹੋ ਗਿਆ, ਜਿਨ੍ਹਾਂ ਨੂੰ ਕੋਰਟ ਵੱਲੋਂ ਅਜੇ ਤੱਕ ਕੋਈ ਸਜ਼ਾ ਨਹੀਂ ਦਿੱਤੀ ਗਈ, ਤਾਂ ਅੱਜ ਫਿਰ ਸਾਡੀ ਪਾਵਰਕਾਮ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਇਹਨਾਂ ਨੂੰ ਨਿਗੁਣੀਆਂ ਤਨਖਾਹਾਂ ਦੇ ਕੇ ਇਹਨਾਂ ਨੂੰ ਧੱਕਾ ਕਰਕੇ ਸਜ਼ਾਵਾਂ ਕਿਉਂ ਦੇ ਰਹੀ ਹੈ? ਅਸੀਂ ਸਾਂਝੇ ਫੋਰਮ ਦੇ ਤੌਰ ਤੇ ਔਰ ਪੰਜਾਬ ਏਕਤਾ ਮੰਚ ਦੇ ਤੌਰ ਤੇ ਇਹ ਗੱਲ ਮੈਨੇਜਮੈਂਟ ਨਾਲ ਕੀਤੀ ਸੀ ਕਿ ਅਸੀਂ ਜਥੇਬੰਦਕ ਤੌਰ ਤੇ ਤੁਹਾਨੂੰ ਐਫੀਡੇਵਿਟ ਦਿੰਨੇ ਆ ਕਿ ਜੋ ਕੋਰਟ ਦਾ ਫੈਸਲਾ ਆ ਜੇ ਅਸੀਂ ਲਾਗੂ ਕਰਾਂਗੇ, ਚਾਹੇ ਉਹ ਸਾਡੇ ਸਾਥੀਆਂ ਦੇ ਹੱਕ 'ਚ ਆ ਜੇ, ਚਾਹੇ ਉਹਨਾਂ ਦੇ ਵਿਰੋਧ 'ਚ ਆ ਜੇ, ਪਰ ਓਨਾ ਚਿਰ ਉਹਨਾਂ ਸਾਥੀਆਂ ਦੀਆਂ ਜਿਹੜੀਆਂ ਪੂਰੀਆਂ ਤਨਖਾਹਾਂ ਬਣਦੀਆਂ ਨੇ ਉਹ ਤਨਖਾਹਾਂ ਜਾਰੀ ਕੀਤੀਆਂ ਜਾਣ। ਉਸ ਸਮੇਂ ਸਟੇਟਸ ਕੋ ਇਹਨਾਂ ਦਾ ਕੋਰਟ ਵੱਲੋਂ ਜਿਹੜਾ ਉਹ ਇਹਨਾਂ ਵੱਲੋਂ ਰੱਖਿਆ ਜਾਂਦਾ ਹੈ, ਪਰ ਜਦੋਂ ਸਾਡੇ ਸਾਥੀ ਟਰਮੀਨੇਟ ਕਰਨੇ ਨੇ, ਕੋਰਟ ਨੇ ਕੋਈ ਫੈਸਲਾ ਨਹੀਂ ਕੀਤਾ, ਕੋਰਟ ਵੱਲੋਂ ਕੋਈ ਫੈਸਲਾ ਨਹੀਂ, ਪਰ ਇਹ ਆਪ ਹੀ ਜੱਜ ਦੇ ਆਪ ਹੀ ਸਾਰੇ ਫੈਸਲੇ ਸੁਣਾਈ ਜਾਂਦੇ ਨੇ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।